ਗਊ ਮਾਤਾ ਨੂੰ ਅਸੀਂ ਸਾਰੇ ਪੂਜਦੇ ਹਾਂ। ਅੱਜ ਲੋਕੀ ਸਰਾਧ ਮਨਾ ਰਹੇ ਹੈ, ਨਰਾਤੇ ਸਟਾਰਟ ਹੈ ਔਰ ਗਊਆਂ ਦੀ ਇੰਨੀ ਬੁਰੀ ਦਸ਼ਾ। ਰਾਤੀ 4 ਵਜੇ ਦਾ ਟਰੱਕ ਫੜਿਆ ਔਰ 8 ਵਜਣ ਤੋਂ ਹੈ। ਗਾਵਾਂ ਦੀ ਦਸ਼ਾ ਦੇਖੋਗੇ ਨਾ, ਇੰਨੀ ਕੁ ਬੁਰੀ ਦਸ਼ਾ ਬਣੀ ਹੋਈ ਹੈ ਕਿਉਂਕਿ ਉਹਨਾਂ ਦੇ ਅੱਖਾਂ ਦੇ ਵਿੱਚ ਮਿਰਚਾਂ ਪਾਈ ਗਈਆਂ, ਛੁਰੇ ਮਾਰੇ ਗਏ ਹੈ, ਖੂਨ ਖਰਾਬਾ ਹੈ। ਤੁਸੀਂ ਵੀਡੀਓਗ੍ਰਾਫੀ 'ਚ ਖੁਦ ਦੇਖੋਗੇ।
ਤੇ ਗਊ ਸਾਡੀ ਜਿਹੜੀ ਪੂਜਨੀਕ ਹੈ, ਅਸੀਂ ਮਾਂ ਸਮਾਨ ਇਹਨੂੰ ਪੂਜਦੇ ਹਾਂ। ਸਾਡੇ ਸ਼ਾਸਤਰਾਂ ਦੇ ਵਿੱਚ, ਸਾਡੇ ਧਰਮ ਦੇ ਵਿੱਚ ਸਭ ਤੋਂ ਉੱਚਾ ਦਰਜਾ ਹੈ। ਪਠਾਨਕੋਟ ਤੋਂ ਸਾਡੇ ਜ਼ਿਲ੍ਹਾ ਅਧਿਅਕਸ਼, ਉਹਨਾਂ ਨੂੰ ਅਸੀਂ ਸੁਨੇਹਾ ਲਾਇਆ, ਉਹਨਾਂ ਨੇ ਚੱਕੀ ਪੁਲ ਦੇ ਉੱਤੇ ਨਾਕਾ ਲਵਾ ਕੇ ਇਸ ਟਰੱਕ ਨੂੰ ਫੜਿਆ। ਇਹਦੇ ਪਿੱਛੇ ਪਿੱਛਾ ਕੀਤਾ, ਰੋਕਣ ਦੀ ਕੋਸ਼ਿਸ਼ ਕੀਤੀ ਟੋਲ ਦੇ ਕੋਲੇ, ਇਹਨੇ ਸਾਈਡ ਮਾਰਨ ਦੀ ਕੋਸ਼ਿਸ਼ ਕੀਤੀ। ਚਲੋ ਅਸੀਂ ਆਪਣਾ ਬਚਾਅ ਕਰ ਲਿਆ। ਇੱਕ ਜਿਹੜਾ ਇਹਦਾ ਚਾਲਕ ਸੀਗਾ, ਉਹ ਸੀਗਾ ਮੁਸਲਮਾਨ ਜਾਤ ਨਾਲ ਸੰਬੰਧਿਤ ਤੇ ਜਿਹੜਾ ਉਹਦੇ ਨਾਲ ਕੰਡਕਟਰ ਸੀਗਾ, ਉਹ ਹੈਗਾ ਕ੍ਰਿਸਚਨ ਜਾਤ ਨਾਲ ਸੰਬੰਧਿਤ।
ਔਰ ਪ੍ਰਸ਼ਾਸਨ ਤੋਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਤਸਕਰ ਹੈ, ਉਹਨਾਂ ਨੂੰ ਸਜ਼ਾ ਨਹੀਂ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਗਊ ਮਾਤਾ,
ਜੈ ਗਊ ਮਾਤਾ। ਜੀ ਸਰ, ਕੀ ਨਾਮ ਤੁਹਾਡਾ ਤੇ ਕੀ ਮਾਮਲਾ ਤੇ ਕਿੱਥੋਂ ਇਹ ਫੜਿਆ ਗਿਆ?
ਜੈ ਗਊ ਮਾਤਾ। ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼, ਸੰਯੁਕਤ ਗਊ ਰਕਸ਼ਾ ਦਲ। ਇਹ ਜੋ ਟਰੱਕ ਬਾਹਰ ਖੜਾ ਹੈ, ਇਹ ਟਰੱਕ ਅੱਜ ਰਾਤੀ ਗੁਰਦਾਸਪੁਰ ਜ਼ਿਲ੍ਹੇ ਦੇ ਦਾਊਵਾਲ ਪਿੰਡ ਤੋਂ ਇੱਕ ਬਹੁਤ ਹੀ ਸ਼ਾਤਰ ਤੇ ਬਦਨਾਮ ਗਊ ਤਸਕਰ ਮੰਗਾ ਮਸੀਹ ਪੁੱਤਰ ਪ੍ਰੇਮ ਮਸੀਹ, ਉਹਦੇ ਵੱਲੋਂ ਭਰਵਾ ਕੇ ਭੇਜਿਆ ਗਿਆ ਸੀਗਾ। ਇਹਦੇ ਪਿੱਛੇ ਪਿੱਛਾ ਕੀਤਾ, ਰੋਕਣ ਦੀ ਕੋਸ਼ਿਸ਼ ਕੀਤੀ ਟੋਲ ਦੇ ਕੋਲੇ, ਇਹਨੇ ਸਾਈਡ ਮਾਰਨ ਦੀ ਕੋਸ਼ਿਸ਼ ਕੀਤੀ। ਚਲੋ ਅਸੀਂ ਆਪਣਾ ਬਚਾਅ ਕਰ ਲਿਆ। ਪਠਾਨਕੋਟ ਤੋਂ ਸਾਡੇ ਜ਼ਿਲ੍ਹਾ ਅਧਿਅਕਸ਼, ਉਹਨਾਂ ਨੂੰ ਅਸੀਂ ਸੁਨੇਹਾ ਲਾਇਆ, ਉਹਨਾਂ ਨੇ ਚੱਕੀ ਪੁਲ ਦੇ ਉੱਤੇ ਨਾਕਾ ਲਵਾ ਕੇ ਇਸ ਟਰੱਕ ਨੂੰ ਫੜਿਆ ਤੇ ਇਹਦੇ ਵਿੱਚੋਂ ਇੱਕ ਜਿਹੜਾ ਇਹਦਾ ਚਾਲਕ ਸੀਗਾ, ਉਹ ਸੀਗਾ ਮੁਸਲਮਾਨ ਜਾਤ ਨਾਲ ਸੰਬੰਧਿਤ ਤੇ ਜਿਹੜਾ ਉਹਦੇ ਨਾਲ ਕੰਡਕਟਰ ਸੀਗਾ, ਉਹ ਹੈਗਾ ਕ੍ਰਿਸਚਨ ਜਾਤ ਨਾਲ ਸੰਬੰਧਿਤ ਹੈ, ਕ੍ਰਿਸਚਨ ਤਬਕੇ ਨਾਲ।
ਤੇ ਗਊ ਸਾਡੀ ਜਿਹੜੀ ਪੂਜਨੀਕ ਹੈ, ਅਸੀਂ ਮਾਂ ਸਮਾਨ ਇਹਨੂੰ ਪੂਜਦੇ ਹਾਂ। ਸਾਡੇ ਸ਼ਾਸਤਰਾਂ ਦੇ ਵਿੱਚ, ਸਾਡੇ ਧਰਮ ਦੇ ਵਿੱਚ ਸਭ ਤੋਂ ਉੱਚਾ ਦਰਜਾ ਹੈ। ਪਰ ਇਹ ਗੈਰ ਹਿੰਦੂ ਕੌਮਾਂ ਜਿਹੜੀਆਂ ਗਊ ਦਾ ਕਤਲ ਕਰ ਰਹੀਆਂ ਨੇ, ਗਊ ਨੂੰ ਖਾਣ ਦੇ ਲਈ ਵਰਤਦੇ ਨੇ, ਤੇ ਇਹਦਾ ਜੋ ਹੈ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਇਸ ਤਸਕਰੀ ਨੂੰ ਰੋਕਣ ਵਾਸਤੇ ਸੰਯੁਕਤ ਗਊ ਰਕਸ਼ਾ ਦਲ ਦਿਨ ਪਰ ਰਾਤ ਆਪਣੀ ਜਾਨ ਦੀ ਬਾਜੀ ਲਗਾ ਕੇ ਇਹਨੂੰ ਰੋਕਣ ਦੀ ਕੋਸ਼ਿਸ਼ ਕਰੇਗਾ। ਇੱਕ ਦਿਨ ਅਸੀਂ ਇਹਦੇ ਵਿੱਚ ਕਾਮਯਾਬ ਜ਼ਰੂਰ ਹੋਵਾਂਗੇ।
ਜੈ ਸ਼੍ਰੀ ਰਾਮ ਜੀ। ਮੈਂ ਦਰਸ਼ਨ ਰਾਣਾ, ਸੰਯੁਕਤ ਗਊ ਰਕਸ਼ਾ ਦਲ। ਜੇ ਗੱਲ ਕਰੀਏ ਅੱਜ ਦੇ ਮਾਮਲੇ ਦੀ, ਇਹ ਮਾਮਲਾ ਨਾ ਕਿ ਸਾਡੀ ਨਾ ਜਿਹੜੀ ਆਤਮਾ ਅੱਜ ਰੋ ਰਹੀ ਹੈ। ਕਿਉਂ ਰੋ ਰਹੀ ਹੈ? ਰਾਤੀ 4 ਵਜੇ, ਮਤਲਬ ਕੱਲ ਅਸੀਂ 2 ਵਜੇ ਦੇ ਲੱਗੇ ਹੋਏ ਹਾਂ ਇਹ ਟਰੱਕ ਦੇ ਪਿੱਛੇ। ਰਾਤੀ 4 ਵਜੇ ਦੇ ਟਰੱਕ ਫੜਿਆ ਔਰ 8 ਵਜਣ ਤੋਂ ਹੈ ਗਾਵਾਂ ਦੀ ਦਸ਼ਾ ਦੇਖੋਗੇ ਨਾ, ਇੰਨੀ ਕੁ ਬੁਰੀ ਦਸ਼ਾ ਬਣੀ ਹੋਈ ਹੈ ਕਿਉਂਕਿ ਉਹਨਾਂ ਦੀ ਅੱਖਾਂ ਦੇ ਵਿੱਚ ਮਿਰਚਾਂ ਪਾਈ ਗਈਆਂ, ਛੁਰੇ ਮਾਰੇ ਗਏ ਹੈ, ਖੂਨ ਖਰਾਬਾ ਹੈ। ਤੁਸੀਂ ਵੀਡੀਓਗ੍ਰਾਫੀ 'ਚ ਖੁਦ ਦੇਖੋਗੇ। ਸਾਨੂੰ ਦੁੱਖ ਹੁੰਦਾ ਹੈ। ਕੀ ਦੁੱਖ ਹੁੰਦਾ ਹੈ ਕਿ ਗਊ ਮਾਤਾ ਨੂੰ ਅਸੀਂ ਸਾਰੇ ਪੂਜਦੇ ਹਾਂ। ਅੱਜ ਲੋਕੀ ਸਰਾਧ ਮਨਾ ਰਹੇ ਹੈ, ਨਰਾਤੇ ਸਟਾਰਟ ਹੈ ਔਰ ਗਊਆਂ ਦੀ ਇੰਨੀ ਬੁਰੀ ਦਸ਼ਾ। ਔਰ ਪ੍ਰਸ਼ਾਸਨ ਤੋਂ ਸਿਰਫ ਇੱਕੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਦਾਂ ਦੇ ਤਸਕਰ ਹੈ, ਉਹਨਾਂ ਨੂੰ ਸਜ਼ਾ ਨਹੀਂ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਕਿ ਨੋਰਮਲ ਸਜ਼ਾ ਨਾ ਹੋ ਕੇ ਨਾ ਫਾਂਸੀ ਦੀ ਸਜ਼ਾ ਹੋਵੇ, ਕਿਉਂਕਿ ਇਹ ਲੋਕ ਇਹਨਾਂ ਨੂੰ ਲਿਆ ਕੇ ਵੱਢਦੇ ਹੈ, ਕਤਲ ਕਰਦੇ ਹੈ। ਔਰ ਕਤਲ ਦਾ ਜਿਹੜਾ ਜੁਰਮ ਹੈ, ਜਿਹਨੂੰ ਗੱਲ ਕਰੀਏ ਕਿ ਉਹਦੇ ਬਦਲੇ 'ਚ 302 ਲੱਗਦੀ ਹੈ, ਤੇ ਇਹਨਾਂ 302 ਕਿਉਂ ਨਹੀਂ ਲੱਗਦੀ? ਇਹਨਾਂ ਨੇ ਕੀ ਕਰਿਆ? ਇਸ ਤੋਂ ਪਹਿਲਾਂ ਤੁਸੀਂ ਇੱਕ ਟਰੱਕ ਹੋਰ ਦੇਖੋਗੇ, ਹਫ਼ਤਾ ਪਹਿਲਾਂ ਉਹ ਵੀ ਫੜਿਆ ਸੀਗਾ। ਉਹ ਬੰਦਾ ਤੀਜੀ ਵਾਰੀ ਫੜਿਆ, ਅੱਜ ਵੀ ਦੋ ਬੰਦੇ ਫੜੇ ਆ। ਔਰ ਕਿੱਥੋਂ ਗਾਵਾਂ ਲੈ ਕੇ ਆਂਦੇ ਆ? ਮੁਕੇਰੀਆਂ ਦੇ ਕੋਲ ਦਾਊਵਾਲ ਪਿੰਡ ਹੈ, ਉੱਥੇ ਤੇ ਇੱਕ ਬੜਾ ਮਸ਼ਹੂਰ ਤਸਕਰ ਹੈ ਮੰਗਾ ਮਸੀਹ। ਮੰਗਾ ਮਸੀਹ ਦਾ ਨਾਂ ਤਸਕਰ ਹੈ, ਜਿਹਨੇ 2.5-3 ਕਰੋੜ ਦੀ ਕੋਠੀ ਵੀ ਪਾਈ ਹੈ ਹੁਣ ਪਿੱਛੇ ਜਿਹੇ। ਕਿਸ ਕੰਮ 'ਚ? ਇਸ ਤਸਕਰੀ ਦੇ ਵਿੱਚ। ਹਰ ਵਾਰ ਕੀ ਹੁੰਦਾ ਹੈ ਕਿ ਜਿਹੜੇ ਡਰਾਈਵਰ ਫੜੇ, ਉਹਨਾਂ ਤੇ ਪਰਚਾ ਦਰਜ ਹੋਇਆ ਤੇ ਉਸ ਬੰਦੇ ਦਾ ਕੁਝ ਵੀ ਨਹੀਂ ਹੁੰਦਾ। ਅਸੀਂ ਮੰਗ ਕਰਦੇ ਹਾਂ ਕਿ ਅੱਜ ਦੇ ਪਰਚੇ 'ਚ ਉਹਦਾ ਨਾਮ ਜ਼ਰੂਰ ਪਾਇਆ ਜਾਵੇ। ਜੇ ਉਸ ਬੰਦੇ ਦਾ ਨਾਂ ਨਹੀਂ ਪਾਇਆ ਤੇ ਇੱਥੇ ਜਿੰਨੇ ਵੀ ਹਿੰਦੂ ਸੰਗਠਨ ਹੈ, ਮਿਲ ਕੇ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਇੱਥੇ ਰੋਡ ਜਾਮ ਕਰਾਂਗੇ, ਕਿਉਂਕਿ ਜਿਹੜਾ ਮੇਨ ਗੁਨਹਗਾਰ ਹੈ ਉਹ ਮੰਗਾ ਮਸੀਹ ਹੈ। ਤੁਸੀਂ ਜਿਹੜੇ ਅੱਜ ਗਊ ਅਸੇ 10 ਦੇ ਕਰੀਬ ਹੈਗੇ ਆ, ਇੱਕ ਟਿੱਪਰ, ਰੇਤੇ ਦਾ ਟਿੱਪਰ ਹੈ ਉਹ, ਜਿਹਤੇ ਰੇਤਾ ਗਿਆ, ਜਿਹਦਾ ਗਠੜੀ 'ਚ ਬੰਨ੍ਹਦੇ ਆ, ਚਾਰੋਂ ਪੈਰ ਬੰਨ੍ਹ ਕੇ ਰੱਸੀ ਨਾਲ ਨੂੜ ਕੇ ਇਸ ਬੁਰੀ ਦਸ਼ਾ ਦੇ ਨਾਲ ਉਹਨੂੰ ਲੋਡ ਕਰਕੇ ਲੈ ਕੇ ਜਾਇਆ ਜਾਂਦਾ ਹੈ। ਔਰ ਅੱਖਾਂ 'ਚ ਮਿਰਚਾਂ ਹੈ, ਉਹਨਾਂ ਦੇ ਕੋਲ ਗੋਲੀਆਂ ਮਿਲਦੀ ਪਈਆਂ, ਨਸ਼ੇ ਦੀ ਗੋਲੀਆਂ। ਜਿਹੜੇ ਤਸਕਰ ਫੜੇ ਗਏ ਆ, ਉਹਨਾਂ ਦੇ ਕੋਲ ਨਸ਼ੇ ਦੀ ਗੋਲੀਆਂ ਵੀ ਹੈਗੀਆਂ। ਹੋ ਸਕਦਾ ਤਲਾਸ਼ੀ ਲੈਣ ਤੋਂ ਬਾਅਦ ਅਸਲਾ ਵੀ ਮਿਲੇ, ਕਿਉਂਕਿ ਜਿਹੜਾ ਬੰਦਾ 2 ਨੰਬਰ ਦਾ ਕੰਮ ਕਰਦਾ ਹੈ ਤੇ ਉਹਦੇ ਕੋਲ 2 ਨੰਬਰ ਦੇ ਹਥਿਆਰ ਵੀ ਹੁੰਦੇ ਆ।
ਇਹ ਕਿੱਥੋਂ ਫੜੇ ਗਏ?
ਇਹ ਅਸੀਂ ਉੱਥੇ ਚੱਲੇ ਹਾਂ ਜੀ, ਮੁਕੇਰੀਆਂ ਦੇ ਕੋਲੋਂ ਉਧਰੋਂ ਆਏ ਸੀਗੇ ਜਿੱਦਾਂ ਜਿੱਦਾਂ, ਕਿਉਂਕਿ ਇਹਨਾਂ ਦੇ ਅੱਗੇ ਕਰਨਾ ਜਾਂ ਇਤਲਾਹ ਦੇਣਾ, ਕਿਉਂਕਿ ਕੱਲ ਨੂੰ ਐਕਸੀਡੈਂਟ ਦਾ ਵੀ ਡਰ ਹੈ। ਇਹ ਗੱਡੀ ਉੱਪਰ ਚੜ੍ਹਾਉਣ ਦੀ ਇਹਨੇ ਕੋਸ਼ਿਸ਼ ਕੀਤੀ ਪਿੱਛੇ, ਜਦੋਂ ਅਸੀਂ ਰੁਕਵਾਉਣ ਇਹਨਾਂ ਹੱਥ ਦਿੱਤਾ ਪਿੱਛੇ ਟੋਲ ਪਲਾਜ਼ਾ ਦੇ ਕੋਲ, ਇਹਨੇ ਗੱਡੀ ਇੰਨੀ ਕੁ ਬੁਰੀ ਤਰੀਕੇ ਨਾਲ ਸਾਡੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਫਿਰ ਪਠਾਨਕੋਟ ਦੀ ਟੀਮ ਹੈ, ਰਮਨ ਜੀ ਹੈ, ਉਹਨਾਂ ਨੂੰ ਅਸੀਂ ਫੋਨ ਕੀਤਾ, ਸਾਡੇ ਕੋਲ ਨੰਬਰ ਸੀ ਸੰਗਠਨਾਂ ਦੇ, ਵੀ ਇੱਦਾਂ ਕਰਕੇ ਉਹਨਾਂ ਨੇ ਨਾਕੇਬੰਦੀ ਕਰਵਾ ਕੇ ਬਕਾਇਦਾ ਇੱਥੇ ਚੱਕੀ ਪੁਲ ਤੇ, ਉੱਥੇ ਜਾ ਕੇ ਉਹ ਗੱਡੀ ਫੜੀ ਗਈ ਹੈ।
ਗੱਡੀ ਕਿਹੜੇ ਪਾਸੇ ਜਾ ਰਹੀ ਸੀ, ਪਤਾ?
ਗੱਡੀ ਕਸ਼ਮੀਰ ਜਾਂਦੀ ਹੈ। ਇੱਕ ਤੁਹਾਨੂੰ ਇਹ ਹੀ ਦੱਸਣਯੋਗ ਗੱਲ ਹੈ ਕਿ ਜਦੋਂ ਗੱਲ ਕਰੀਏ ਕਿ ਅਕਸਰ ਗੱਲ ਕਰਦੇ ਆ ਕਿ ਇੱਕ ਨਿਫੇ ਦੇ ਵਿੱਚ ਵੀ ਨਾ ਜਰਦੇ ਦੇ ਅਗਰ ਉਹ ਲੈ ਕੇ ਚੱਲ ਜਾਵੇ, ਉਹ ਵੀ ਫੜਿਆ ਜਾਂਦਾ ਹੈ। ਜੇ ਦਾਰੂ ਦੀ ਗੱਲ ਕਰੀਏ ਤੇ ਦਾਰੂ ਦੀ ਬੋਤਲਾਂ ਫੜੀ ਜਾਂਦੀ ਹੈ, ਹੋਰ ਤਸਕਰੀ ਫੜੀ ਜਾਂਦੀ ਹੈ, ਤੇ ਐਡਾ ਵੱਡਾ ਟਰੱਕ ਨਹੀਂ ਨਜ਼ਰ ਆਉਂਦਾ, ਇੰਨੇ ਨਾਕੇ ਪਾਰ ਹੋ ਕੇ ਆਉਂਦਾ ਹੈ। ਸਮੱਸਿਆ ਕੀ ਹੈ? ਸਿਰਫ ਪੈਸਾ। ਉਹ 200 ਰੁਪਏ ਦੇ ਕੇ ਐਡਾ ਵੱਡਾ ਟਰੱਕ ਲੰਘਾ ਦਿੰਦੇ।
ਦੇਖਿਆ ਜਾਵੇ ਤੇ ਸ਼ਹਿਰਾਂ ਦੇ ਵਿੱਚ ਵੀ ਕਈ ਅਵਾਰਾ ਪਸ਼ੂ ਲੋਕਾਂ ਦੇ ਵੱਲੋਂ ਛੱਡੇ ਵੀ ਜਾਂਦੇ ਆ ਤੇ ਉਹਦੇ ਵਿੱਚ ਟੈਕਸ ਵੀ ਕੱਟਿਆ ਜਾਂਦਾ ਸਰਕਾਰ ਵੱਲੋਂ, ਪਰ ਫਿਰ ਵੀ ਉਹ ਸੜਕਾਂ ਤੇ ਘੁੰਮਦੇ ਆ, ਸ਼ਿਕਾਰ ਹੁੰਦੇ ਆ।
ਅਸੀਂ ਉਹਦਾ ਵੀ ਵਿਰੋਧ ਕਰਦੇ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ, ਉਹਦਾ ਵਿਰੋਧ ਕਰਦੇ ਹਾਂ। ਉਹਦਾ ਕਾਰਨ ਕੀ ਹੈ? ਸਭ ਤੋਂ ਪਹਿਲਾ ਸਵਾਲ, ਉਹਨਾਂ ਨੂੰ ਛੱਡਣ ਵਾਲਾ ਕੌਣ ਹੈ? ਡੈਰੀਆਂ ਵਾਲੇ।
ਡੇਅਰੀ ਮੈਨ ਪ੍ਰੋਫੈਸ਼ਨਲ।
ਛੱਡਦੇ ਕਿਉਂ ਹੈ? ਮੈਂ ਪੁੱਛਣਾ ਚਾਹੁੰਦਾ ਹਾਂ ਡੈਰੀ ਵਾਲਿਆਂ ਤੋਂ ਵੀ, ਕੱਲ ਨੂੰ ਉਹਨਾਂ ਦੇ ਮਾਂ ਪਿਓ ਨੇ ਬੁੱਢੇ ਹੋ ਜਾਣਾ, ਜਿਨ੍ਹਾਂ ਨੇ ਕੋਈ ਕੰਮ ਨਹੀਂ ਆਣਾ, ਕਿਉਂਕਿ ਇਹਨਾਂ ਨੇ ਵੀ ਦੁੱਧ ਦਿੱਤਾ, ਜਦ ਤੱਕ ਦੁੱਧ ਦਿੱਤਾ ਠੀਕ ਹੈ, ਜਦ ਦੁੱਧ ਦੇਣਾ ਬੰਦ ਤੇ ਰੋਡ ਤੇ। ਕੱਲ ਨੂੰ ਉਹਦੀ ਮਾਂ ਨੇ ਜਾਂ ਉਹਨਾਂ ਦੀ ਮਾਂ ਨੇ ਜਾਂ ਫਾਦਰ ਨੇ ਕੱਲ ਨੂੰ ਕੋਈ ਕੰਮ ਨਹੀਂ ਆ, ਕਿ ਉਹਨਾਂ ਨੂੰ ਵੀ ਵੱਢਣ ਵਾਸਤੇ ਭੇਜ ਦੋਗੇ? ਅਸੀਂ ਸਵਾਲ ਕਰਦੇ ਹਾਂ, ਉਹ ਸਾਨੂੰ ਸਵਾਲ ਕਰਦੇ ਨਾ, ਆ ਤੁਹਾਡੇ ਪਿਓ ਤੁਰੇ ਫਿਰਦੇ ਆ ਜੀ, ਐਕਸੀਡੈਂਟ ਹੁੰਦਾ, ਪੁੱਛੋ ਉਹਨਾਂ ਨੂੰ, ਅਸੀਂ ਛੱਡਿਆ ਉਹਨਾਂ ਨੂੰ? ਤੁਸੀਂ ਜੀ ਗੁਨਹਗਾਰ ਹੋ, ਤੁਸੀਂ ਦੁੱਧ ਪੀਤਾ ਜਦ ਤੱਕ ਠੀਕ ਹੈ, ਉਸ ਤੋਂ ਬਾਅਦ ਰੋਡ ਤੇ ਛੱਡਤਾ। ਦੂਜੀ ਗੱਲ, ਸਰਕਾਰ ਦੀ ਗੱਲ ਕਰੀਏ, ਕਾਊ ਸੈਸ ਟੈਕਸ ਹਰ ਚੀਜ਼ ਤੇ ਲਾਗੂ ਹੈ, ਇੱਕ ਮਾਚਿਸ ਦੀ ਡੱਬੀ ਤੋਂ ਲੈ ਕੇ ਹਰ ਪ੍ਰੋਡਕਟ ਤੇ ਲੱਗਦਾ ਹੈ। ਉਹ ਕਾਊ ਸੈਸ ਟੈਕਸ ਜਾਂਦਾ ਕਿੱਥੇ?
ਕਰੋੜਾਂ ਰੁਪਏ ਰੋਜ਼ ਦਾ ਇਕੱਠਾ ਹੁੰਦਾ।
ਸਾਡੇ ਰਾਸ਼ਟਰੀ ਪ੍ਰਧਾਨ ਗੁਰਪ੍ਰੀਤ ਜੀ ਅਗਲੀ ਗੱਲ ਇਹ ਦੱਸਣਗੇ ਤੁਹਾਨੂੰ ਥੋੜੀ ਜੀ, ਕਿਉਂਕਿ ਕਰੋੜਾਂ ਦਾ ਟੈਕਸ ਹੈ ਜੋ ਜਾ ਕਿੱਥੇ ਰਿਹਾ ਆਖਿਰ?
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.